ਜਦੋਂ ਅਸੀਂ ਆਪਦੇ ਫਾਦਰ ਸਾਹਿਬ ਨੂੰ ਲੈ ਕੇ ਜਾਂਦੇ ਸੀ, ਮੈਂ ਦੇਖਦਾ ਸੀ, ਮੈਂ ਕਿਹਾ ਯਾਰ ਇੱਥੇ ਤਾਂ ਕੋਈ ਵੀ ਇਦਾਂ ਦਾ ਬੰਦਾ ਨਹੀਂ ਆਉਂਦਾ ਜਿਹਨੂੰ ਯਕੀਨ ਹੋਵੇ ਕਿ ਇੱਥੇ ਅਸੀਂ ਠੀਕ ਹੋਵਾਂਗੇ।
ਕੀ ਪ੍ਰੋਬਲਮ ਸੀ ਤੁਹਾਡੇ ਫਾਦਰ ਨੂੰ?
ਮੇਰੇ ਡੈਡ ਦੀਆਂ ਕਿਡਨੀਆਂ ਫੇਲ ਹੋ ਗਈਆਂ ਸੀ, ਸੋ ਡਾਇਲਸਿਸ, ਹਾਂਜੀ।
ਡਾਇਲਸਿਸ ਕਰਾਉਂਦੇ ਸੀ?
ਪਹਿਲਾਂ ਉਹਨਾਂ ਦਾ ਯੂਰਿਕ ਐਸਿਡ ਵੱਧ ਗਿਆ, ਫਿਰ ਉਸ ਤੋਂ ਬਾਅਦ ਕਿਡਨੀ ਫੇਲੀਅਰ ਹੋਈ, ਫਿਰ ਉਸ ਤੋਂ ਬਾਅਦ ਡਾਇਲਸਿਸ ਚੱਲਦੇ ਸੀ।
ਫਿਰ ਉਹ ਤੁਹਾਨੂੰ ਤੰਗ ਕਰਦਾ ਉਹ ਦੌਰ ਜਦੋਂ ਆਲਾ ਦੁਆਲਾ ਦੇਖਦੇ ਹੋ? PGI ਗਏ ਹੋ ਕਦੇ?
PGI ਹੁਣ ਗਿਆ ਥੋੜੇ ਟਾਈਮ ਪਹਿਲਾਂ, ਕਿਸੇ ਨੂੰ ਕੋਈ ਕੰਮ ਸੀ, ਮੈਂ ਨਾਲ ਗਿਆ ਸੀ ਉਹਨਾਂ ਦੀ ਹੈਲਪ ਕਰਨ ਲਈ। ਤਾਂ ਹਾਂ, ਗਿਆ।
ਐਮਰਜੈਂਸੀ ਚ ਗਏ ਹੋ ਕਦੇ PGI?
ਗਿਆ, ਗਿਆ, ਗਿਆ। ਬਹੁਤ ਮਾੜਾ ਹਾਲ।
ਕੀ ਥਾਟ ਆਉਂਦਾ ਉੱਥੇ ਜਾ ਕੇ?
ਉੱਥੇ ਉਹਨਾਂ ਮਜਬੂਰੀ ਦਿਖਦੀ ਬੰਦੇ ਦੀ, ਆਮ ਬੰਦੇ ਦੀ, ਕਿ ਜਿਹੜੇ ਲੋਕ ਇਹ ਦਾਅਵਾ ਕਰਦੇ ਨੇ ਅਸੀਂ ਬਹੁਤ ਵਧੀਆ ਕੀਤਾ, ਉਹਨਾਂ ਨੂੰ ਇੱਥੇ ਆ ਕੇ ਦੇਖਣਾ ਚਾਹੀਦਾ ਕਿ ਆ ਦੇਖੋ ਕੀ ਹਾਲ ਹੋ ਰਿਹਾ ਆਪਣੇ ਲੋਕਾਂ ਦਾ, ਆਮ ਲੋਕਾਂ ਦਾ। ਕਿਉਂਕਿ ਜਿਹੜੀ ਸਹੂਲਤ ਆ, ਜਿਹੜੀ ਆਮ ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਆ, ਉਹ ਸਭ ਤੋਂ ਇੰਪੋਰਟੈਂਟ ਕੀ ਆ? ਤੁਹਾਡੀ ਹੈਲਥ। ਜੇ ਤੁਸੀਂ ਬੰਦੇ ਦੀ ਹੈਲਥ ਹੀ ਸੇਫ ਨਹੀਂ ਆ, ਤਾਂ ਤੁਸੀਂ